ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ ਸਾਰੇ ਦੋਸਤਾਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਰਾਤ ਪਹੁੰਚ ਗਏ ਸੀ ਅਸੀਂ ਸਤਾਈ ਅਠਾਈ ਘੰਟੇ ਦਾ ਸਫ਼ਰ ਕਰਨ ਤੋਂ ਬਾਅਦ ਸੱਚਖੰਡ ਸ੍ਰੀ ਹਜੂਰ ਸਾਹਿਬ। ਤੇ ਟ੍ਰੇਨ 'ਚ ਤਾਂ ਕੋਈ ਸਾਨੂੰ ਦਿੱਕਤਾਂ ਆਈਆਂ, ਪਰ ਇੱਥੇ ਪਹੁੰਚਦੇ ਹੀ ਸੱਚਖੰਡ ਸ੍ਰੀ ਹਜੂਰ ਸਾਹਿਬ ਤੇ ਬਾਬਾ ਜੀ ਦਾ ਬਹੁਤ ਵਧੀਆ ਇੰਤਜ਼ਾਮ ਸੀਗਾ। ਤੇ ਕੱਲ੍ਹ ਦੋ ਟ੍ਰੇਨ ਆਈਆਂ ਪੰਜਾਬ ਤੋਂ ਤੇ ਸੰਗਤ ਵੀ ਕਾਫੀ ਸੰਖਿਆ ਵਿੱਚ ਪਹੁੰਚੀ ਸੀ ਗੁਰੂ ਘਰ ਦੇ ਦਰਸ਼ਨ ਕਰਨ ਲਈ। ਪਰ ਸਾਰਿਆਂ ਨੂੰ ਹੀ ਬਹੁਤ ਵਧੀਆ ਰਹਿਣ ਦਾ ਇੰਤਜ਼ਾਮ, ਲੰਗਰ ਪ੍ਰਸ਼ਾਦੇ ਦਾ ਬਹੁਤ ਵਧੀਆ ਇੰਤਜ਼ਾਮ ਸੀ। ਤੇ ਛੱਬੀ ਅਠਾਈ ਘੰਟੇ ਦਾ ਸਫ਼ਰ ਕਰਨ ਤੋਂ ਬਾਅਦ ਸਾਰੀ ਸੰਗਤ ਇੱਕ ਵਾਰੀ ਆਪਦਾ ਨਹਾ ਧੋ ਕੇ ਲੰਗਰ ਪ੍ਰਸ਼ਾਦਾ ਛਕ ਕੇ ਟਿਕ ਗਏ ਸੀ। ਤੇ ਬਹੁਤ ਵਧੀਆ ਸਾਨੂੰ ਵੀ ਐਨ ਆਰ I ਸਰਾਂ ਦੇ ਵਿੱਚ ਜਿਹੜੇ ਬਾਬਾ ਜੀ ਨੇ ਪੰਜ ਪੰਜ ਬੈੱਡ ਵਾਲੇ ਰੂਮ ਜਿਹੜੇ ਉਹ ਦੇ ਦਿੱਤੇ ਸੀ। ਤੇ ਹੁਣ ਉੱਠਿਆ ਦੋਸਤੋ, ਚੱਲੇ ਹਾਂ ਗੁਰੂ ਘਰ ਦੇ ਦਰਸ਼ਨ ਕਰਨ। ਤੇ ਬਹੁਤ ਹੀ ਅਲੌਕਿਕ ਨਜ਼ਾਰਾ ਹੈ ਸ੍ਰੀ ਨੰਦੇੜ ਸਾਹਿਬ ਹਜੂਰ ਸਾਹਿਬ ਦਾ। ਤੇ ਆਜੋ ਦੋਸਤੋ, ਦਰਸ਼ਨ ਕਰਾਉਣੇ ਆ ਗੁਰੂ ਘਰ ਦੇ, ਤੇ ਬਣੇ ਰਿਹਾ ਇਹ ਵਲੌਗ ਦੇ ਨਾਲ। ਧੰਨਵਾਦ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ। ਪਿਆਰੀ ਸਾਧ ਸੰਗਤ ਜੀ, ਤੇਰਾਂ ਸਾਲਾਂ ਬਾਅਦ ਸਾਨੂੰ ਸੱਚਖੰਡ ਸ੍ਰੀ ਹਜੂਰ ਸਾਹਿਬ ਆਉਣ ਦਾ ਜਿਹੜਾ ਸੁਭਾਗ ਪ੍ਰਾਪਤ ਹੋਇਆ ਹੈ। ਬਹੁਤ ਡਿਵੈਲਪਮੈਂਟ ਜਿਹੜੀ ਗੁਰੂ ਘਰ ਦੀ ਹੋਈ ਹੈ। ਬਹੁਤ ਸਾਰੀਆਂ ਐਨ ਆਰ I ਸਰਾਂਸ ਨੇ ਇੱਥੇ ਸੰਗਤ ਨੂੰ ਰਹਿਣ ਸਹਿਣ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਗੁਰੂ ਘਰ ਦੀ ਮੈਨੇਜਮੈਂਟ ਦਾ। ਵਾਹਿਗੁਰੂ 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 ਜੀ। ਅਸੀਂ ਸੁਬਾਹ ਤਿਆਰ ਹੋ ਕੇ ਪਹੁੰਚੇ ਆ ਜੀ ਚਾਹ ਪ੍ਰਸ਼ਾਦਾ ਛਕਣ ਸ਼੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਜੀ ਗੁਰਦੁਆਰਾ ਲੰਗਰ ਸਾਹਿਬ ਵਿੱਚ ਜੀ। ਗੁਰਦੁਆਰਾ ਲੰਗਰ ਸਾਹਿਬ, ਸ਼੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਜੀ ਗੁਰਦੁਆਰਾ ਲੰਗਰ ਸਾਹਿਬ। ਇਧਰਲੀ ਸਾਈਡ ਜੋੜਾ ਘਰ ਹੈ, ਦਰਬਾਰ ਸਾਹਿਬ ਉੱਪਰ ਲੰਗਰ ਹਾਲ।
ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਲੰਗਰ ਹਾਲ ਦੇ ਵਿੱਚ ਸੰਗਤਾਂ ਜਿਹੜਾ ਲੰਗਰ ਪ੍ਰਸ਼ਾਦਾ ਛਕ ਰਹੀਆਂ ਨੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਦਾ ਇੰਤਜ਼ਾਮ ਹੈ ਜੀ ਸੰਗਤ ਲਈ। ਦੇਖੋ ਕਿਸ ਤਰ੍ਹਾਂ ਕਿੰਨੀ ਗਿਣਤੀ ਦੇ ਵਿੱਚ ਸੰਗਤਾਂ ਲੰਗਰ ਛਕ ਰਹੀਆਂ। ਇੱਧਰ ਹੈ ਜੀ ਚਾਹ ਦਾ ਲੰਗਰ। ਸੰਤ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਲੰਗਰ ਲੰਗਰ ਸਾਹਿਬ ਚ ਸੰਗਤਾਂ ਚਾਹ ਦਾ ਲੰਗਰ ਛਕ ਰਹੀਆਂ। ਸੰਗਤਾਂ ਸਬਜ਼ੀ ਦੀ ਕਟਾਈ ਕਰ ਰਹੀਆਂ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕੋਟਨ ਕੋਟ ਧੰਨਵਾਦ ਬਾਪੂ, ਤੁਹਾਡੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸੰਗਤ ਜੀ ਕਰੋ ਦਰਸ਼ਨ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਵਿਖੇ। ਮਿਹਰ ਕਰੀ ਹੈ ਸੱਚਾ ਪਾਤਸ਼ਾਹ, ਗੁਰੂ ਦਸਵੇਂ ਪਾਤਸ਼ਾਹ, ਬਾਜਾਂ ਵਾਲਿਆ ਸਭ ਤੇ ਮਿਹਰ ਭਰਿਆ ਹੱਥ ਰੱਖੀ। ਵਾਹਿਗੁਰੂ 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 ਜੀ।
ਵਾਹਿਗੁਰੂ ਜੀ। ਲੰਗਰ ਹਾਲ ਸੱਚਖੰਡ ਸ੍ਰੀ ਹਜੂਰ ਸਾਹਿਬ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਲੰਗਰ ਹਾਲ ਤਖਤ ਸ੍ਰੀ ਸੱਚਖੰਡ ਹਜੂਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਹੈ ਜੀ। ਬਹੁਤ ਵਧੀਆ ਪ੍ਰਬੰਧ ਹੈ। ਇੱਧਰ ਬਰਤਨਾਂ ਦੀ ਸਫਾਈ ਹੋ ਰਹੀ ਹੈ। ਦੂਸਰੀ ਸਾਈਡ ਚਾਹ ਦਾ ਲੰਗਰ ਹੈ। ਸਾਧ ਸੰਗਤ ਜੀ, ਇਹ ਲੰਗਰ ਹਾਲ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਹੈ ਜੀ। ਵਾਹਿਗੁਰੂ, ਧੰਨ ਵਾਹਿਗੁਰੂ, ਧੰਨ ਵਾਹਿਗੁਰੂ।